ਬੱਚਾ, ਬੁੱਢਾ, ਇਸਤਰੀ ਤੇ ਪੁਰਖ ਕੋਈ ਵੀ।
ਇੱਥੇ ਆਪਾਂ ਨੂੰ ਬਾਈ ਹੋਣੀ ਜੀ ਮਿਲੇ, ਬਾਈ ਹੋਣੀ ਜੀ ਨੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ bauli sahib Goindwal sahib ਤੇ ਆਪਾਂ ਤੁਹਾਨੂੰ ਸਾਰੇ ਅੱਜ ਦਰਸ਼ਨ ਕਰਾਵਾਂਗੇ ਤੇ ਚੱਲਦੇ ਹਾਂ ਤੇ ਬਹੁਤ ਸੰਗਤ ਇੱਥੇ ਨਤਮਸਤਕ ਹੋਣ ਲਈ ਪਹੁੰਚੀ ਹੈ ਤੇ ਚੱਲਦੇ ਹਾਂ ਅੱਜ ਦੇ ਵਲੌਗ ਨੂੰ ਆਪਾਂ ਸਟਾਰਟ ਕਰਦੇ ਹਾਂ ਜੀ। ਲਓ ਜੀ, ਬਹੁਤ ਇਕੱਠ ਆ ਸੰਗਤਾਂ ਦਾ ਤੇ ਬਹੁਤ ਸੰਗਤ ਆ ਵੀ ਰਹੀ ਆ ਤੇ ਦੇਖੋ ਤੇ ਜਿਵੇਂ ਟਰਾਲੀਆਂ ਭਰ ਕੇ ਆ ਰਹੀਆਂ ਨੇ ਤੇ ਚੱਲਦੇ ਹਾਂ ਅੱਗੇ ਤੇ ਬਹੁਤ ਇਕੱਠ ਆ, ਬਹੁਤ ਮਗਰੀ ਗੱਡੀਆਂ ਬੱਸਾਂ ਰੋਕੀ ਜਾਂਦੇ ਨੇ ਕਿਉਂਕਿ ਇਕੱਠ ਬਹੁਤ ਜ਼ਿਆਦਾ ਆ। ਲਓ ਜੀ,
ਉਹ ਐਂ ਕਾਹਨੂੰ ਕਰਦਾ, ਉਲਟਾ ਦੇ ਦੇ ਕਾਹਨੂੰ ਰੋਕ ਨਾ।
ਤੇ ਆਹ ਦੇਖੋ।
ਲਓ ਜੀ, ਸ੍ਰੀ ਗੁਰੂ।
ਲਓ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੇ ਸ੍ਰੀ ਗੁਰੂ। ਲਓ ਜੀ, ਹਾਰਦਿਕ ਸਵਾਗਤ ਤੇ 450 ਸਾਲਾ ਬਹੁਤ ਇਕੱਠ ਆ ਨਾ।
ਬਹੁਤ ਜ਼ਿਆਦਾ।
ਗੱਡੀਆਂ ਮਗਰ ਰੁਕਣੀਆਂ ਚਾਹੀਦੀਆਂ ਨੇ ਨਾ ਭਾਈ, ਬਾਹਰ ਜਾਮ ਵੱਧ ਲੱਗਦਾ ਕਿ ਨਹੀਂ?
ਗਰਮੀ ਵੀ ਜ਼ਿਆਦਾ।
ਗਰਮੀ ਵੱਧ ਹੋ ਗਈ। ਲਓ ਵੀ ਦੇਖੋ ਕਿੰਨਾ ਇਕੱਠ ਆ ਤੇ ਬਹੁਤ ਸੰਗਤ ਪਹੁੰਚੀ ਹੋਈ ਆ, ਲੱਖਾਂ ਦੀ ਗਿਣਤੀ 'ਚ ਸੰਗਤ ਪਹੁੰਚੀ ਹੋਈ ਆ।
ਸੰਗਤ ਜੀ, ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ।
ਤੇ ਇੱਧਰ ਲੰਗਰ ਚੱਲਦੇ ਨੇ ਜੀ, ਪ੍ਰਸਾਦਾ ਪਾਣੀ।
ਦਾਲ, ਗਰਮਾ ਗਰਮ ਸਬਜ਼ੀ।
ਤੇ ਚੱਲਦੇ ਆ ਅੱਗੇ।
ਛਕ ਕੇ ਵਾਹਿਗੁਰੂ ਜੀ।
ਤੇ ਗਰਮੀ ਵੀ ਬਹੁਤ ਆ।
ਹਾਂ ਸੰਗਤ ਜੀ, ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ। ਪਿਆਰੀ ਸਾਧ ਸੰਗਤ ਜੀ, ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ।
ਤੇ ਬਹੁਤ ਲੰਗਰ ਲੱਗੇ ਹੋਏ ਨੇ ਜੀ। ਵਾਹਿਗੁਰੂ। ਤੇ ਅੱਗੇ ਆ ਗਿਆ ਗੇਟ ਜੀ, ਦਰਸ਼ਨੀ ਗੇਟ, ਜਨਮ ਸਥਾਨ ਗੁਰੂ ਅਰਜਨ ਦੇਵ ਜੀ। ਆਪਾਂ ਇੱਧਰ ਨੂੰ ਜਾਣਾ, ਸੰਗਤ ਇੱਧਰ ਨੂੰ ਜਾਂਦੀ ਹੈ ਸਾਰੀ, ਸੰਗਤ ਇੱਧਰ ਨੂੰ ਜਾਂਦੀ ਹੈ ਸਾਰੀ। ਲਓ ਜੀ, ਬਹੁਤ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਆ ਗਿਆ ਗੇਟ ਜੀ, ਦਰਸ਼ਨੀ ਗੇਟ, ਜਨਮ ਸਥਾਨ ਗੁਰੂ ਅਰਜਨ ਦੇਵ ਜੀ। ਲਓ।
ਤੇ ਆਪਾਂ ਕਾਫੀ ਦੂਰ ਆ ਹਜੇ ਗੁਰਦੁਆਰਾ ਸਾਹਿਬ ਤੋਂ, ਆਪਾਂ ਤੁਰੇ ਜਾ ਰਹੇ ਹਾਂ। ਤੇ ਐਵੇਂ ਦੀ ਸਾਰੀ ਡੈਕੋਰੇਸ਼ਨ ਕੀਤੀ ਗਈ ਆ ਤੇ ਬਹੁਤ ਸੰਗਤ ਆ ਜੀ, ਤੁਸੀਂ ਦੇਖ ਸਕਦੇ ਹੋ ਇਕੱਠ ਬਹੁਤ ਆ।
ਗਾੜੀ ਪਾਈ ਆ ਭਾਜੀ।
ਤੇ ਐਵੇਂ ਠੰਡੇ ਪਾਣੀ ਦੀ ਛਬੀਲ ਹੈ ਨਾ, ਅਲੱਗ-ਅਲੱਗ ਤਰ੍ਹਾਂ ਦੇ।
ਸਿੰਗਲ ਲਾ ਸਿੰਗਲ ਕਰਦਾ ਇੱਕੋ ਕਰ ਸਿੰਗਲ ਸਿੰਗਲ ਤੁਰੇ ਚਲੋ ਮੇਰੇ ਵੀਰ ਜੀ। ਚੱਲ ਚੱਲ ਪੁੱਤ ਗਾਂਹ ਤੁਰੋ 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 ਚਲੋ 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 ਪੁੱਤ।
ਤੇ ਇਕੱਠ ਬਹੁਤ ਆ ਸੰਗਤ ਦਾ, ਦੇਖ ਸਕਦੇ ਹੋ ਤੁਸੀਂ।
ਚਲੋ ਗਾਂਹ ਤੁਰੇ ਚਲੋ।
ਤੇ ਇੱਧਰ ਚਾਹ ਜੀ, ਪਕੌੜੇ, ਤੇ ਇੱਧਰ ਲਾਈਨਾਂ ਲੱਗੀਆਂ ਹੋਈਆਂ ਨੇ ਸੰਗਤ ਦੀਆਂ।
ਵਾਹਿਗੁਰੂ ਜੀ ਤੁਰੇ ਚਲੋ। ਸੇਵਾਦਾਰਾਂ ਨੂੰ ਬੇਨਤੀ ਹੈ ਵੀ ਤੁਰੇ ਚਲੋ, ਲੇਟ ਨਾ ਕਰੋ।
ਲਓ ਵੀ
ਸੇਵਾਦਾਰਾਂ ਨੂੰ ਬੇਨਤੀ ਹੈ ਵੀ ਤੋਰੀ ਚਲੋ।
ਇੱਧਰ ਚਾਹ ਤੇ ਪਕੌੜਿਆਂ ਦਾ ਲੰਗਰ ਚੱਲਦਾ ਜੀ। ਵਾਹਿਗੁਰੂ।
ਗੁਰੂ ਕਾ ਲੰਗਰ ਵੀ ਚਾਲੂ ਹੈ, ਕੜੀ ਪਕੌੜਾ ਪਨੀਰ ਜਰਦਾ ਲੰਗਰ ਵੀ ਛਕਦੇ ਜਾਓ।
ਤੇ ਬਾਕੀ ਐਵੇਂ ਦੁਕਾਨਾਂ ਨੇ, ਤੇ ਐਵੇਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ।
ਹੱਥ ਜੋੜ ਕੇ ਬੇਨਤੀ ਹੈ ਗੁਰੂ ਦੇ ਚਰਨਾਂ 'ਚ ਆਈ ਹੋਈ ਸੰਗਤ ਗੁਰੂ ਦੇ ਲੰਗਰ ਛਕਦੇ ਜਾਓ।
ਲਓ ਜੀ, ਵਾਹਿਗੁਰੂ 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 ਵਾਹਿਗੁਰੂ। ਬਾਕੀ ਆ ਜਿਵੇਂ ਦੁਕਾਨਾਂ ਲੱਗੀਆਂ ਨੇ ਸਾਹਮਣੇ, ਤੇ ਦੇਖੋ ਜਿਵੇਂ ਪਰਸ ਤੇ ਇੱਧਰ ਜਿਵੇਂ ਬੱਚਿਆਂ ਦੀਆਂ ਹਨਾ ਐਵੇਂ ਦੀਆਂ ਦੁਕਾਨਾਂ ਨੇ ਬਹੁਤ, ਤੁਸੀਂ ਦੇਖ ਸਕਦੇ ਹੋ। ਲਓ ਵੀ ਦੇਖੋ, ਵਾਹਿਗੁਰੂ। ਤੇ ਆ ਬੱਚਿਆਂ ਦੀਆਂ ਆ ਗਈਆਂ ਖੇਡਾਂ ਜਿਵੇਂ ਅੱਗੇ, ਤੇ ਅੱਗੇ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ, ਦਿਖਾਉਂਦੇ ਆ ਤੁਹਾਨੂੰ। ਦੇਖੋ ਤੇ ਬਾਕੀ ਇਕੱਠ ਦੇਖੋ ਸੰਗਤ ਦਾ। ਲਓ ਜੀ, ਬਹੁਤ ਜ਼ਿਆਦਾ ਇਕੱਠ ਆ ਜੀ। ਤੇ ਚੰਡੋਲ ਵਗੈਰਾ ਵੀ ਲੱਗੇ ਹੋਏ ਨੇ, ਉਹ ਅੱਗੇ ਤੁਹਾਨੂੰ ਚੱਲਦਾ ਦਿਖਦਾ ਉਹ ਵੀਡੀਓ ਦੇ ਵਿੱਚ। ਲਓ ਤੇ ਐਵੇਂ ਸਾਰੀਆਂ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਐਵੇਂ। ਤੇ ਅੱਗੇ ਕੜੀ ਚੌਲ ਦਾ ਲੰਗਰ ਚੱਲਦਾ ਜੀ। ਲਓ ਵੀ ਜਲੇਬੀਆਂ, ਕੜੀ ਚੌਲ ਹਨਾ, ਅਲੱਗ ਹਰ ਇੱਕ ਮੰਨ ਲਾ ਬਹੁਤ ਤਰ੍ਹਾਂ ਦਾ ਜਿਹੜਾ ਲੰਗਰ ਚੱਲਦਾ ਜੀ। ਬਾਕੀ ਗੁਰੂ ਕਾ ਲੰਗਰ, ਲਓ ਵੀ ਇੱਧਰ ਵੀ ਲੱਗਿਆ ਜੀ ਗੁਰੂ ਕਾ ਲੰਗਰ। ਲਓ ਜੀ, ਤੇ ਅੱਗੇ ਚੱਲਦੇ ਹਾਂ। ਤੇ ਆ ਗਈਆਂ ਬੱਚਿਆਂ ਦੀਆਂ ਇੱਧਰ ਖੇਡਾਂ ਜਿਵੇਂ। ਲਓ ਵੀ ਤੇ ਬਾਜ਼ਾਰ ਆ ਗਿਆ ਨਾ, ਤੇ ਇੱਧਰ ਲੱਗਿਆ ਹੋਇਆ ਚੰਡੋਲ। ਤੇ ਐਵੇਂ ਸਾਰੀਆਂ ਦੁਕਾਨਾਂ ਨੇ ਜੀ, ਤੁਸੀਂ ਦੇਖ ਸਕਦੇ ਹੋ।
ਤੇ ਗੁਰਦੁਆਰਾ ਸਾਹਿਬ ਤਾਂ ਹਜੇ ਦੂਰ ਆ। ਲਓ,
ਹੁੰਦਾ ਹੈ ਮਨ ਦੀਆਂ ਵਾਸਨਾਵਾਂ ਨੂੰ ਬੰਦੇ ਨੇ ਰੋਕ ਲੈਣਾ, ਮਨ ਦੀਆਂ ਵਾਸਨਾਵਾਂ ਦੇ ਉੱਤੇ ਕੰਟਰੋਲ ਕਰ ਲੈਣਾ, ਮਨ ਦੇ ਸੰਕਲਪਾਂ ਵਿਕਲਪਾਂ ਨੂੰ ਖਤਮ ਕਰ ਦੇਣਾ, ਇਹ ਪਹਿਲਾ ਸਾਧਨ ਜਿਹੜਾ ਸਤ ਸੰਗਤ ਜੀ ਦਾ ਹੈ।
ਬਹੁਤ ਇਕੱਠ ਆ ਭਾਜੀ ਨਾ। ਬਾਕੀ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਧਰ, ਜਿਵੇਂ ਦੇਖ ਸਕਦੇ ਹੋ। ਤੇ ਬਹੁਤ ਇਕੱਠ ਆ ਜੀ।
ਦੂਸਰੇ ਨੰਬਰ ਤੇ 10 ਹੁੰਦਾ ਹੈ ਇੰਦਰੀਆਂ ਦਾ ਦਮਨ ਕਰਨਾ, ਨੇਤਰਾਂ ਨੂੰ ਬੁਰੇ ਪਾਸੇ ਦੇਖਣ ਵੱਲੋਂ ਰੋਕਣਾ, ਕੰਨਾਂ ਨੂੰ ਨਿੰਦਿਆ ਸੁਣਨ ਦੇ ਵੱਲੋਂ ਮਾੜੇ ਬੋਲ ਸੁਣਨ ਤੋਂ ਰੋਕ ਲੈਣਾ।
ਲਓ ਵੀ ਦੇਖੋ,
ਜ਼ਬਾਨ ਜਿਹੜੀ ਹੈ ਇਹ ਸਾਧ ਸੰਗਤ ਜੀ ਮਾੜੇ ਬੋਲ ਬੋਲਣ ਤੋਂ ਰੋਕ ਲੈਣੀ। ਇਸੇ ਤਰ੍ਹਾਂ ਆਪਣੇ ਹੱਥ ਮਾੜੇ ਪਾਸੇ ਕਰਮ ਕਰਨ ਤੋਂ ਰੋਕ ਲੈਣੇ।
ਤੇ ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਦੇਖ ਸਕਦੇ ਹੋ ਦੁਕਾਨਾਂ ਐਵੇਂ।
ਜਿਹੜੇ ਪੈਰ ਹਨ ਇਹਨਾਂ ਪੈਰਾਂ ਨੂੰ ਕੁਸੰਗਤ ਵੱਲੋਂ ਰੋਕ ਲੈਣਾ। ਜਿਹੜੇ ਆਪਣੇ ਇੰਦਰੀਆਂ ਦਾ ਦਮਨ ਕਰਨਾ, ਇੰਦਰੀਆਂ ਨੂੰ ਵਸ ਵਿੱਚ ਕਰਨਾ, ਇਹਨੂੰ
ਲਓ ਜੀ, ਆਪਾਂ ਨੂੰ ਮਿਲ ਗਿਆ ਗੁਰਮੁਖੀ ਅੱਖਰ।
ਇਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕਰਕੇ ਜਿਹੜੇ ਛੱਡ ਸੰਮਤੀ ਦੇ ਤੇ ਛੇ ਜਿਹੜੇ ਗੁਣ ਹਨ ਜਿਹੜੇ ਆਏ ਸਮਾਵੈ, ਨੀਲਕੰਠ ਪੁਰ ਖਸਮ ਤੇ ਕੌਣ ਕੀਮਤ ਪਾਵੈ।
ਹਾਂਜੀ, ਬਹਿ ਜਾ ਬਾਜੂ, ਬਹਿ ਜੂ ਦੇਖੋ। ਲਓ ਵੀ ਗਰਮੀ ਬਹੁਤ ਆ ਨਾ, ਗਰਮੀ ਬਹੁਤ ਆ ਜੀ। ਤੇ ਬਾਕੀ ਮੂਹਰੇ ਇਕੱਠ ਦੇਖੋ ਸੰਗਤ ਦਾ।
ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਕਹਿਣ ਲੱਗੇ, ਇਹ ਜਿਹੜੀ ਮੁਕਤੀ ਦੀ ਇੱਛਾ, ਇਹ ਸਾਧ ਸੰਗਤ ਜੀ ਐਸਾ ਚੌਥਾ ਜਿਹੜਾ ਸਾਧਨ ਮੁਕਤੀ ਦਾ ਮੰਨਿਆ ਜਾਂਦਾ ਹੈ। ਇਹ ਚਾਰ ਸਾਧਨਾਂ ਦੇ ਸੰਯੁਕਤ ਜਦੋਂ ਸਤਿਗੁਰੂ ਪਾਤਸ਼ਾਹ ਨੇ ਆਪਣੇ ਪਿਆਰੇ ਗੁਰਸਿੱਖਾਂ ਨੂੰ ਕਰਵਾ ਦਿੱਤਾ, ਜਿਵੇਂ ਹੱਥ ਦੇ ਉੱਤੇ ਰੱਖੇ ਔਰਤ ਦਾ ਜੀਵ ਨੂੰ ਪੂਰਾ ਗਿਆਨ ਹੋ ਜਾਵੇ।
ਤੇ ਇੱਧਰ ਆਈ ਜੋੜਾ ਘਰ, ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾ ਦਈਏ। ਤੇ ਬਾਕੀ ਦੇਖੋ ਇਕੱਠ।
ਕਦੇ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਈ ਲਹਿਣਾ ਜੀ ਨੂੰ ਆਪਣੇ ਅੰਗਾਂ ਦੇ ਨਾਲ ਰੱਖ ਕਰਕੇ, ਆਪਣੀ ਜੋਤ ਹਿਰਦੇ ਅੰਦਰ ਰੱਖ ਕਰਕੇ ਉਹਨਾਂ ਨੂੰ ਆਪਣਾ ਸਰੂਪ ਦਿੰਦੇ ਪਏ ਨੇ। ਕਦੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕਰਕੇ ਫਿਰ ਕਿਹਾ ਕਿ ਤੁਰਦਾ ਸਰੀਰ ਦੀ ਧਰਤੀ ਤੇ ਨਹੀਂ ਵਸਣਾ।
ਲਓ ਜੀ, ਆਪਾਂ ਜੋੜੇ ਘਰ ਚੋਂ ਜੋੜੇ ਜਮ੍ਹਾਂ ਕਰਾਤੇ ਤੇ ਹੁਣ ਚੱਲਦੇ ਆਂ। ਤੇ ਬਹੁਤ ਇਕੱਠ ਆ।
ਉੱਥੇ ਸਾਹਿਬਜ਼ਾਦੇ ਨੇ ਜੇ ਮਨ ਵਿੱਚ ਇਹਨਾਂ ਪ੍ਰਤੀਕੂਲ ਵਿਚਾਰਾਂ ਹੋਣਗੀਆਂ, ਕੋਈ ਈਰਖਾ ਪੈਦਾ ਹੋਵੇਗੀ ਮਨਾਂ ਅੰਦਰ, ਇਸ ਨਗਰ ਨੂੰ ਛੱਡ ਕੇ ਗੋਇੰਦਵਾਲ ਚਲੇ ਜਾਓ।
ਜੀ ਆਇਆਂ ਨੂੰ Gurdwara bauli sahib ਵਿਖੇ ਦਰਸ਼ਨ ਕਰਨੇ ਸਾਰੀ ਸੰਗਤਾਂ ਦਾ ਜੀ ਆਇਆਂ ਨੂੰ। ਤੇ ਚੱਲਦੇ ਆਂ ਅੰਦਰ। ਤੇ ਬਹੁਤ ਸੰਗਤ ਆਈ ਹੋਈ ਆ, ਇਕੱਠ ਦੇਖੋ।
ਗੁਰੂ ਅੰਗਦ ਸਾਹਿਬ ਦੇ ਬੱਚੇ ਸੇਵਾ ਦਾ ਨਿਰਮਾਣ ਕਰਵਾਇਆ। ਇਹ ਟੋਕਰੀਆਂ ਟੋਕਰੀਆਂ ਜਿੱਥੇ ਬ੍ਰਹਮ ਗਿਆਨੀ ਧੰਨ ਬਾਬਾ ਬੁੱਢਾ ਸਾਹਿਬ ਜੀ ਢੋਂਦੇ ਨੇ, ਗੁਰੂ ਘਰ ਦੇ ਨੇਕ ਬਿਆਸ ਭਾਈ ਸਾਹਿਬ ਭਾਈ ਗੁਰਦਾਸ
ਆਪਾਂ ਪਹੁੰਚ ਗਏ Gurdwara sri bauli sahib.
ਉੱਥੇ ਗੁਰੂ ਰਾਮਦਾਸ ਮਹਾਰਾਜ ਜੀ ਚਾਹੇ ਰਿਸ਼ਤਾ ਨਾਤਾ ਸੰਸਾਰੀ ਦਮਾਦ ਵਾਲਾ ਬਣ ਗਿਆ, ਸਭ ਤੋਂ ਵੱਡਾ ਮਿੱਟੀ ਦਾ ਟੋਕਰਾ ਗੁਰੂ ਰਾਮਦਾਸ ਮਹਾਰਾਜ ਦੇ ਸੀਸ ਤੇ ਹੁੰਦਾ ਸੀ।
ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਆਪਾਂ
4-5 ਗੁਰੂ ਦੀਆਂ ਸਿੱਖਾਂ ਨੇ ਚੁੱਕ ਕੇ ਸੀਸ ਤੇ ਰੱਖਣਾ, ਬੜੀ ਬਾਹਰ ਜਾ ਕੇ ਸੁੱਟ ਦੇਣੀ ਕਿਰਤ ਕਰ ਤੇ ਖਾਲੀ ਟੋਕਰਾ ਲੈ ਕੇ ਫਿਰ ਬੌਲੀ ਵਿੱਚ ਚਲੇ ਜਾਣਾ।
ਤੇ ਪੈਰ ਮੱਚਦੇ ਆ ਧੁੱਪੇ। ਸੋ ਤੇ
ਇਹ ਮਹਾਨ ਪਰਉਪਕਾਰ ਜਿਹੜਾ ਬੌਲੀ ਦਾ, ਇਹ ਸਾਧ ਸੰਗਤ ਜੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਕੀਤਾ।
ਬੱਲੇ ਬੱਲੇ, ਵਾਹਿਗੁਰੂ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਨਿਰੰਤਰ ਚੱਲੀਆਂ ਆਉਂਦੀਆਂ ਜਿਹੜੀਆਂ ਸੰਪਰਦਾਈ ਵਿਚਾਰਾਂ ਨੇ, ਉਹਨਾਂ ਦੇ ਵਿੱਚ ਐਸੀ ਵਿਚਾਰ ਵੀ ਸੁਣਾਈ ਜਾਂਦੀ ਕਿ ਧੰਨ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਰੋਜ਼ਾਨਾ ਜਪਜੀ ਸਾਹਿਬ ਦੇ 84 ਪਾਠ ਕੰਠੋਂ ਕਰਿਆ ਕਰਦੇ ਸਨ।
ਤੇ ਐਵੇਂ ਇੱਧਰ ਵੀ, ਤੇ ਆਹ ਦੇਖੋ ਜੋੜਾ ਘਰ ਇੱਧਰ। ਲਓ ਵੀ ਦੇਖੋ ਸੰਗਤ ਕਿਵੇਂ ਪਹੁੰਚੀ ਹੋਈ ਆ।
ਜਦੋਂ ਖਡੂਰ ਸਾਹਿਬ ਤੋਂ ਆਉਣਾ ਇੱਥੇ ਗਾਗਰ ਲੈਣ ਵਾਸਤੇ, ਉਦੋਂ ਵੀ ਜਪਜੀ ਨਿਰੰਤਰ ਚੱਲਿਆ ਕਰਦੀ।
ਵਾਹਿਗੁਰੂ।
ਵਾਪਸ ਜਾਣਾ ਜਪਜੀ ਦੇ ਪਾਠ ਹੁੰਦੇ ਰਹਿਣੇ।
ਤੇ ਇੱਧਰ ਵੀ ਜੋੜਾ ਘਰ ਆ ਜੀ।
ਆਪਣੇ ਨਗਰ ਬਾਸਰ ਕੇ ਜਦੋਂ ਖੇਤੀ ਕਰਦੇ ਸੀ ਸਤਿਗੁਰੂ, ਜਿਹੜੀ ਜਗ੍ਹਾ ਗੁਰਦੁਆਰਾ ਸੰਨ ਸਾਹਿਬ ਬਾਸਰ ਕੇ ਹੈ, ਇਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਿਤਾ ਬਾਲਕ ਅਵਸਥਾ ਤੇ ਬਣਿਆ ਹੋਇਆ।
ਲਓ ਜੀ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਤੇ ਚੱਲਦੇ ਹਾਂ ਆਪਾਂ, ਮੱਥਾ ਟੇਕਦੇ ਹਾਂ ਅੰਦਰ ਦਰਬਾਰ ਸਾਹਿਬ ਦੇ।
ਇਹਨਾਂ ਪਾਵਨ ਪਵਿੱਤਰ ਅਸਥਾਨਾਂ ਤੇ ਸਤਿਗੁਰਾਂ ਨੇ ਪ੍ਰੇਮੇ ਕੋਹੜੀ ਵਰਗਿਆਂ ਦੇ ਕੋਹੜ ਦੇ ਦੁੱਖ ਦੂਰ ਕੀਤੇ ਸਤਿਗੁਰੂ ਜੀ ਨੇ।
ਤੇ ਇਕੱਠ ਬਹੁਤ ਆ। ਤੇ ਇੱਧਰ ਮੇਰੀ ਦਸਤਾਰ ਮੇਰੀ ਸ਼ਾਨ।
ਇੱਥੇ ਸਤਿਗੁਰਾਂ ਨੇ ਬਚਨ ਕੀਤਾ, ਚਾਹੇ ਅਕਬਰ ਆਵੇ ਚੱਲ ਕੇ, ਚਾਹੇ ਕੋਈ ਦੁਨੀਆ ਦਾ ਭਿਖਾਰੀ
ਦਸਤਾਰ ਆਪਣੀ ਲਿਆਉਣੀ ਪੈਣੀ ਆ।
ਦਸਤਾਰ ਸਾਹਿਬ ਦੇਣ ਬਾਈ ਉਹਨੂੰ ਕੀ ਪਤਾ ਦੇਣਗੇ ਮੈਨੂੰ ਲੱਗਦਾ ਯਾਰ।
ਮੰਗਤਾ ਲੋੜਵੰਦ ਅਤਿਥੀ ਆ ਜਾਵੇ, ਚਾਹੇ ਅਮੀਰ ਹੋਵੇ ਚਾਹੇ ਗਰੀਬ, ਚਾਹੇ ਬੱਚਾ ਬੁੱਢਾ, ਇਸਤਰੀ ਤੇ ਪੁਰਖ, ਕੋਈ ਵੀ।
ਲਓ ਜੀ ਬਹੁਤ ਸੰਗਤ ਦਾ ਇਕੱਠ ਹੋ ਗਿਆ, ਦੇਖ ਸਕਦੇ ਹੋ ਤੁਸੀਂ।
ਗੁਰਸਿੱਖਾਂ ਨੂੰ ਲਿਖਤ ਵਰਕਿਆਂ ਨਾਲ ਸਤਿਗੁਰੂ ਜੀ ਨੇ ਕਿਹਾ ਸੀ, ਜੇਕਰ ਹਿਰਦੇ ਦੇ ਅੰਦਰ ਰਾਗ ਹੈ, ਜਪੋ ਮਹਾਰਾਜ 84 ਲੱਖ ਜੂਨਾਂ ਦੇ ਦੁੱਖ ਛੱਡਣ ਦਾ, ਇੱਕ ਇੱਕ ਪੌੜੀ ਤੇ ਬੈਠ ਕੇ ਇੱਕ ਇੱਕ ਦੀ ਨਾ ਕਰਕੇ ਜਪਜੀ ਦੇ ਜਦੋਂ 84 ਪਾਠ ਹੋ ਜਾਣਗੇ, ਇਹ ਗੁਰੂ ਨਾਨਕ
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੇਨਤੀ ਪ੍ਰਵਾਨ ਕਰਨਾ, ਬੇਨਤੀ ਨੂੰ ਧਿਆਨ ਨਾਲ ਸੁਣੋ ਵਾਹਿਗੁਰੂ ਜੀ।
ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਭਾਈ, ਧੱਕੇ ਨਾ ਮਾਰੋ।
ਬੇਨਤੀ ਵੱਲ ਜ਼ਰੂਰ ਧਿਆਨ ਦਿਓ, ਤੁਹਾਡੇ ਭਲੇ ਵਾਸਤੇ ਬੇਨਤੀ ਕਰ ਰਹੇ ਹਾਂ ਵਾਹਿਗੁਰੂ ਜੀ।
ਹੌਲੀ ਹੌਲੀ ਹੌਲੀ।
ਪਰਸ ਮੋਬਾਈਲ ਸੰਭਾਲ ਕੇ, ਪਰਸ ਮੋਬਾਈਲ ਫੋਨ ਗਹਿਣੇ ਪੈਸੇ ਸੰਭਾਲ ਕੇ ਵਾਹਿਗੁਰੂ ਜੀ, ਸਾਵਧਾਨ ਹੋ ਕੇ ਦਰਸ਼ਨ ਦੀਦਾਰੇ ਕਰੋ, ਜੇਬ ਕਤਰਿਆਂ ਤੋਂ ਬਚ ਕੇ। ਨਿਹੰਗਾਂ ਨੂੰ ਬੇਨਤੀ ਹੈ ਕਿ ਆਪਣੇ ਜਿਹੜੇ ਮੋਢਿਆਂ ਤੇ ਪਰਸ ਪਾਏ ਨੇ ਬੰਦਿਆਂ ਵਾਲੇ, ਉਹਨਾਂ ਨੂੰ ਅੱਖਾਂ ਦੇ ਸਾਹਮਣੇ ਅਗਲੇ ਬੰਨੇ ਕਰ ਲਓ, ਸਾਈਡ ਤੇ।
ਧਿਆਨ ਰੱਖੋ ਵਾਹਿਗੁਰੂ ਜੀ। ਜਿਹੜੀਆਂ ਭੈਣਾਂ ਨੇ ਪਰਸ ਪਾਏ ਨੇ ਮੋਢੇ ਉੱਤੇ ਤਲੀਆਂ ਵਾਲੇ, ਇਹਨਾਂ ਨੂੰ ਅੱਖਾਂ ਦੇ ਅਗਲੇ ਪਾਸੇ ਕਰ ਲਓ, ਇਸ ਬੇਨਤੀ ਨੂੰ ਪ੍ਰਵਾਨ ਕਰ ਲਓ। ਵੀਰਾਂ ਨੂੰ ਵੀ ਬੇਨਤੀ ਹੈ ਕਿ ਕੁੜਤੇ ਪਜਾਮੇ ਦੀਆਂ ਸਾਈਡ ਵਾਲੀਆਂ ਜੇਬਾਂ ਤੇ ਪੈਂਟਾਂ ਦੀਆਂ ਪਿਛਲੀਆਂ ਪਾਕਟਾਂ ਦਾ ਖਾਸ ਧਿਆਨ ਰੱਖੋ। ਤੇ ਭੈਣਾਂ ਨੂੰ ਬੇਨਤੀ ਹੈ ਕਿ ਸਿਰ ਪੂਰੀ ਤਰ੍ਹਾਂ ਢੱਕ ਲਓ, ਆਪਣੀਆਂ ਵਾਲੀਆਂ ਚੈਨੀਆਂ ਗਹਿਣੇ ਸੰਭਾਲ ਕੇ।
ਹੈਂ?
ਸੰਗਤਾਂ ਵਾਸਤੇ ਰਸਤਾ ਰੋਕਿਆ, ਸੰਗਤਾਂ ਵਾਸਤੇ ਆਉਣ ਜਾਣ ਵਾਸਤੇ ਰਸਤਾ ਛੱਡ ਦਿਓ। ਵਾਹਿਗੁਰੂ ਜੀ।
ਇਕੱਠ ਦੇਖੋ ਜੀ, ਇਕੱਠ ਤੁਸੀਂ, ਸੰਗਤ ਕਿੰਨੀ ਜ਼ਿਆਦਾ ਪਹੁੰਚੀ ਹੋਈ ਆ ਤੇ ਪੈਰ ਧਰਨ ਨੂੰ ਥਾਂ ਨਹੀਂ ਹੈਗੀ, ਪੈਰ ਧਰਨ ਨੂੰ। Gurdwara bauli sahib Goindwal sahib. ਮੁਸ਼ਕਲ ਆ ਭਾਜੀ, ਮੁਸ਼ਕਲ ਆ।
ਗੁਰੂ ਦੀਆਂ ਸ਼ਤਾਬਦੀਆਂ ਮਨਾਉਂਦੇ ਸਨ।
ਬਹੁਤ।
ਬਹੁਤ ਸਾਡੀ
ਇੱਧਰ ਨੂੰ ਆਇਓ, ਇੱਧਰ।
ਸ਼ਤਾਬਦੀਆਂ ਮਨਾਉਣ ਦਾ ਸੁਭਾਗ ਮਿਲਿਆ ਹੈ। ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੌਤ ਨਾ ਜਾਣਾ, ਇੱਕ ਦਮ ਦਾ ਵੀ ਭਰੋਸਾ ਨਹੀਂ। ਸਤਿਗੁਰਾਂ ਨੇ ਸਾਡੇ ਤੇ ਕਿੱਡੀਆਂ ਕਿਰਪਾ ਕੀਤੀਆਂ, ਬਖਸ਼ਿਸ਼ਾਂ ਕੀਤੀਆਂ। ਆਪਣੇ ਜਿਹੜੇ ਗੁਰਤਾ ਗੱਦੀ ਗੁਰਪੁਰਬ ਜੋਤੀ ਜੋਤ।
ਲਓ ਜੀ, ਬਹੁਤ ਵੱਡੀ ਲਾਈਨ ਲੱਗੀ ਹੋਈ ਆ ਮੱਥਾ ਟੇਕਣ ਨੂੰ, ਦੇਖ ਸਕਦੇ ਹੋ ਤੁਸੀਂ। ਵਾਹਿਗੁਰੂ। ਤੇ ਦੇਖੋ ਜੀ, ਤੇ ਬਹੁਤ ਸੰਗਤ ਦੇਖ ਸਕਦੇ ਹੋ।
ਬਾਬਾ ਜੋਗਾ ਸਿੰਘ ਜੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ, ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਨਿਰਮਲੇ ਉਦਾਸੀ ਮਹਾਂਪੁਰਸ਼ ਨੇ, ਇਹ ਹਰੇਕ ਪੰਥ ਦੇ ਸਮਾਗਮ ਵਿੱਚ ਪਹੁੰਚ ਕੇ ਤੇ ਇਹਨਾਂ ਸਮਾਗਮਾਂ ਨੂੰ ਚਾਰ ਚੰਨ ਲਾਉਣ ਵਾਸਤੇ ਹਮੇਸ਼ਾ ਦੀ ਤਰ੍ਹਾਂ ਯਤਨ ਦਿੰਦੇ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਅਦਬ ਤੇ ਸਤਿਕਾਰ ਸਹਿਤ ਆਏ ਹੋਏ ਸਾਰੇ ਮਹਾਂਪੁਰਸ਼ਾਂ ਦਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਭਾਈ ਗਗਨਦੀਪ ਸਿੰਘ ਜੀ, ਜੋ ਕਥਾਵਾਚਕ ਨੇ।
ਲਓ ਜੀ, ਆਪਾਂ ਆ ਗਏ ਦਰਬਾਰ ਸਾਹਿਬ ਦੇ ਅੰਦਰ ਤੇ ਮੱਥਾ ਟੇਕਦੇ ਆ। ਤੇ ਬਹੁਤ ਸੰਗਤ ਆ ਜੀ, ਬਹੁਤ ਇਕੱਠ ਆ, ਦੇਖ ਸਕਦੇ ਹੋ। ਬਹੁਤ ਇਕੱਠ ਆ ਜੀ।
ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਇੱਥੋਂ ਕੱਟ ਕੇ ਨਾ, ਤੇ ਬਹੁਤ ਇਕੱਠ ਸੀ ਦੋਸਤੋ। ਓਹੋ, ਧੱਕਾ ਐਨ ਫੁੱਲ ਪੈਂਦਾ ਸੀ ਨਾ। ਲਓ ਜੀ, ਆਹ ਭੋਗ ਲੈ ਲਈਏ। ਲਓ ਜੀ, ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਬਾਹਰ ਆ ਗਏ ਤੇ ਬਹੁਤ ਇਕੱਠ ਆ ਜੀ। ਸੰਗਤ ਦੇਖੋ, ਲਾਈਨਾਂ ਕਿੱਡੀਆਂ ਕਿੱਡੀਆਂ ਲੱਗੀਆਂ ਹੋਈਆਂ ਨੇ ਤੇ ਪ੍ਰਬੰਧ ਵੀ ਆਪਾਂ ਕਰੀਏ ਬਹੁਤ ਵਧੀਆ ਨੇ, ਬਹੁਤ ਸੋਹਣੇ ਪ੍ਰਬੰਧ ਕਰੇ ਹੋਏ ਨੇ ਤੇ ਬਹੁਤ ਸੰਗਤ ਆਈ ਹੋਈ ਆ, ਕਿਉਂਕਿ ਇੰਨੀ ਸੰਗਤ ਨੂੰ ਸਾਂਭਣਾ ਬਹੁਤ ਔਖਾ, ਪਰ ਪ੍ਰਬੰਧ ਬਹੁਤ ਵਧੀਆ ਨੇ। ਜਿਵੇਂ ਦੇਖ ਸਕਦੇ ਲਾਈਨਾਂ ਲੱਗੀਆਂ ਹੋਈਆਂ ਨੇ ਨਾ। ਤੇ ਬਾਕੀ ਇੱਧਰ ਸੰਗਤ ਬੈਠੀ ਆ।
ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਇਹ ਧਾਰਮਿਕ ਤੇ ਮਾਣਯੋਗ ਸਤਿਕਾਰਯੋਗ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨ, ਭਾਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬਾਨ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਸਿੰਘ ਸਾਹਿਬਾਨ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਿੰਘ ਸਾਹਿਬਾਨ, ਪਟਨਾ ਸਾਹਿਬ ਤੋਂ ਸਿੰਘ ਸਾਹਿਬਾਨਾਂ ਦੇ ਨੁਮਾਇੰਦੇ।
ਇੱਥੇ ਆਪਾਂ ਨੂੰ ਬਾਈ ਹੋਣੀ ਜੀ ਮਿਲੇ।
ਕਿ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਦਾਸ ਨੇ ਪਹਿਲਾਂ ਉਹਨਾਂ ਦਾ ਨਾਮ ਲਿਆ ਸੀ, ਪਰ ਉਹਨਾਂ ਤੋਂ ਪਹਿਲਾਂ 2-4 ਮਿੰਟ ਦੀ ਹਾਜ਼ਰੀ ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ, ਉਹ ਸੰਪਰਦਾ ਜਿਹਨੂੰ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਕਿ ਖੀਸਾ ਮੇਰਾ ਤੇ ਹੱਥ ਤੇਰਾ।
ਬਾਈ ਹੋਣੀ ਜੀ ਨੇ ਆਪਣੇ ਬਾਕ ਵਿਦ ਤੁਰਨਾ।
ਤੇ ਲਓ ਜੀ, ਇੱਧਰ ਲੱਗੀਆਂ ਹੋਈਆਂ ਨੇ ਦੁਕਾਨਾਂ, ਜਿਵੇਂ ਬੱਚਿਆਂ ਦੀਆਂ ਖੇਡਾਂ ਹਨਾ, ਹੋਰ ਵੀ ਕਾਫੀ। ਤੇ ਬਾਕੀ ਪ੍ਰਸਾਦ ਜੇ ਤੁਸੀਂ ਲੈਣਾ ਉਹ ਵੀ ਤੁਹਾਨੂੰ ਮਿਲ ਜੂ। ਤੇ ਆਪਾਂ ਨੂੰ ਮਿਲੇ ਤੇ ਇੱਥੇ ਬਾਈ ਹੁਣੀ ਬਾਕ ਵਿਦ ਤੁਰਨਾ, ਤੇ ਬਹੁਤ ਘੈਂਟ ਲੱਗਿਆ ਬਾਈ ਉਹਨਾਂ ਨਾਲ ਮਿਲ ਕੇ। ਲਓ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਬੋਲੋ ਸਾਰੇ।
ਲਓ ਵੀ, ਪੈਰ ਮੱਚ ਗਏ ਪੈਰ। ਹੋਰ ਲਓ ਵੀ ਆਪਾਂ ਆ ਗਏ ਹੁਣ ਬਾਹਰ,
ਉਹਨੇ ਵੀ ਆਣ ਕੇ ਜਿਸ ਤਰ੍ਹਾਂ ਸੰਗਤ ਮੱਥਾ ਟੇਕਦੀ ਸੀ, ਉਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕੀਤੀ।
ਇਕੱਠ ਬਹੁਤ ਜ਼ਿਆਦੇ ਆ।
ਤੇ ਜਦੋਂ ਉਹ ਰਾਜਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਵੱਲ ਵੇਖ ਕੇ ਥੋੜਾ ਜਿਹਾ ਮੁਸਕਰਾਏ।
ਤੇ ਆਪਾਂ ਨੂੰ ਮਿਲਿਆ ਇੱਥੇ ਬੱਸ ਵਿੱਚ ਤੁਰਨ ਵਾਲੇ ਬਾਈ ਹੋਣੀ ਹਨਾ, ਤੇ ਬਾਈ ਉਹਨਾਂ ਨੂੰ ਵਧੀਆ ਲੱਗਿਆ ਮਿਲ ਕੇ, ਬਹੁਤ ਚੰਗਾ ਸੁਭਾਅ।
ਉਹ ਰਾਜੇ ਨੇ ਦੇਖਿਆ ਕਿ ਮਹਾਰਾਜ ਮੇਰੇ ਲਈ ਵੇਖ ਕੇ ਮੁਸਕਰਾਏ ਆ, ਉਹ ਮੇਰੇ ਤੋਂ ਨਹੀਂ ਹੋਏ।
ਬਾਈ ਨੇ ਆਪਾਂ ਨੂੰ ਪਛਾਣ ਲਿਆ ਮੈਨੂੰ ਲੱਗਦਾ, ਬਾਈ ਨੇ ਪਛਾਣ ਲਿਆ ਮੈਨੂੰ ਲੱਗਦਾ। ਬਾਈ ਕਹਿੰਦਾ ਮੈਨੂੰ ਤੁਹਾਡਾ ਪਿੰਡ ਨਹੀਂ ਪਤਾ।
ਕੋਈ ਵੀ ਬੰਦਾ ਆਉਂਦਾ ਹੋਵੇ ਕਿਰਪਾਲ ਹੋ ਗਿਆ, ਗਿਆਨੀ ਗਿਆ ਹੋਵੇ, ਪਰ ਅਸੀਂ ਚਾਹੁੰਦੇ ਹਾਂ ਵੀ ਉਹ ਬਚਨ ਕਰਦੇ ਜਿਹੜਾ ਸਾਰੀ ਸੰਗਤ ਨੂੰ ਸਦਾ ਵਾਸਤੇ ਯਾਦ ਰਹਿ ਜਾਏ।
ਲਓ ਵੀ ਇੱਧਰ ਐਵੇਂ ਦੁਕਾਨਾਂ ਬਾਹਰ ਵੀ ਲੱਗੀਆਂ ਹੋਈਆਂ ਨੇ ਬਹੁਤ, ਤੇ ਜਿਵੇਂ ਬੈਲਟਾਂ ਹਨਾ, ਤੇ ਇੱਧਰ ਬਾਕੀ ਬਹੁਤ ਸਾਰਾ ਤੁਹਾਨੂੰ ਮਿਲ ਜੂ ਸਮਾਨ ਐਵੇਂ, ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ।
ਇੱਕ ਸਾਥੀ ਰੂਪ ਦੇ ਵਿੱਚ ਸਾਰੀ ਸੰਗਤ ਦੇ ਮਨਾਂ ਵਿੱਚ ਘਰ ਬਣ ਜਾਏ, ਉਹ ਸਾਥੀ ਯਾਦ ਰਹੇ।
ਤੇ ਅੱਗੇ ਜਿਵੇਂ ਸੇਲ ਆ ਗਈ 20 ਰੁਪਈਏ।
ਤਾਂ ਗੁਰੂ ਕੀ ਸੰਗਤ ਦਸਵੇਂ ਪਾਤਸ਼ਾਹ ਕੀ ਕਹਿਣ ਲੱਗੇ? ਕਹਿੰਦੇ ਰਾਜਾ ਸਾਹਿਬ, ਜਦੋਂ ਤੂੰ ਸੰਗਤ ਵਿੱਚ ਆ ਰਿਹਾ ਸੀ ਨਾ, ਜਦੋਂ ਅਸੀਂ ਤੇਰੇ ਦਰਸ਼ਨ ਕੀਤੇ, ਸਾਨੂੰ ਗੁਰੂ ਅਮਰਦਾਸ ਪਾਤਸ਼ਾਹ ਦੇ ਦਰਸ਼ਨ ਹੋ ਗਏ। ਕੀ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ?
ਆ ਇੱਧਰ ਦੁਕਾਨਾਂ
ਕਹਿੰਦੇ ਰਾਜਾ ਸਾਹਿਬ, ਜਦੋਂ ਅਸੀਂ ਤੇਰੇ ਦਰਸ਼ਨ ਕੀਤੇ ਆ, ਸਾਨੂੰ ਗੁਰੂ ਅਮਰਦਾਸ ਪਾਤਸ਼ਾਹ ਦੇ ਦਰਸ਼ਨ ਹੋਏ।
ਤੇ ਛਤਰੀਆਂ। ਲਓ ਵੀ ਬਾਕੀ ਆਹ ਦੇਖੋ ਇੱਧਰ ਜਿਵੇਂ ਐਨਕਾਂ ਹਨਾ, ਇੱਥੇ ਨੱਕ ਕੰਨ ਬਿਨਾਂ ਦਰਦ ਤੋਂ ਬੰਨੇ ਜਾਂਦੇ ਆ, ਐਵੇਂ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਬਾਹਰਲੀ ਸਾਈਡ।
ਰਾਜਾ ਨੇ ਉਹਨਾਂ ਨੇ ਦੇਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਛਲੇ ਜਨਮ ਦੀ ਫਿਰ ਸਾਖੀ ਸੁਣਾਉਂਦੇ। ਉਹ ਕਿਹੜਾ ਜਨਮ?
ਇੱਧਰ ਨੂੰ ਜਾਣਾ ਆਪਾਂ ਨਾ, ਆਹ ਚੌਂਕ ਤੋਂ ਆਪਾਂ ਇੱਧਰ ਜਾਣਾ।
ਗੁਰੂ ਅਮਰਦਾਸ ਪਾਤਸ਼ਾਹ ਦੇ ਟਾਈਮ ਦਾ।
ਹਾਂ ਚਲੋ।
ਇਹ ਜਦੋਂ ਗੋਇੰਦਵਾਲ ਮਹਾਰਾਜ ਕਹਿੰਦੇ, ਜਦੋਂ Goindwal sahib ਗੁਰੂ ਅਮਰਦਾਸ ਪਾਤਸ਼ਾਹ ਬਾਉੜੀ ਦੀ ਸੇਵਾ ਕਰਵਾ ਰਹੇ ਸਨ, ਇੱਕ ਤੇਰੇ ਕੋਲ ਪੋਥੀ ਹੁੰਦੀ ਸੀ ਤੇ ਉਹਦੇ ਉੱਤੇ ਤੂੰ ਇੱਟ ਰੋੜਾ ਢੋਂਦਾ ਸੀ, ਉਹਦੇ ਉੱਤੇ ਤੂੰ ਇੱਟ ਰੋੜਾ ਢੋਂਦਾ।
ਬਾਕੀ ਉਹ ਇਕੱਠ ਦੇਖੋ ਜੀ, ਉਹ ਇਕੱਠ ਤੁਹਾਨੂੰ ਦਿਖਦਾ ਹੋਊਗਾ ਵੀਡੀਓ ਦੇ ਵਿੱਚ, ਇਕੱਠ ਦੇਖੋ ਕਿੰਨੀ ਸੰਗਤ ਪਹੁੰਚ ਰਹੀ ਆ। ਬੱਲੇ ਬੱਲੇ ਬੱਲੇ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ Gurdwara bauli sahib Goindwal sahib ਦੇ ਦਰਸ਼ਨ ਕਰਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ। ਤੇ ਬਹੁਤ ਸੰਗਤ ਆਈ ਹੋਈ ਆ, ਬਹੁਤ ਇਕੱਠ ਆ, ਤੇ ਆਪਾਂ ਮੱਥਾ ਟੇਕ ਲਿਆ।
ਬਹੁਤ ਭਾਰੀ ਇਕੱਠ ਆ, ਬਹੁਤ ਜ਼ਿਆਦਾ।
ਹਾਂ, ਬਹੁਤ ਜ਼ਿਆਦਾ ਇਕੱਠ ਆ ਜੀ। ਤੇ ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ।
ਅੱਜ ਲਾਸਟ ਦਿਨ ਕਰਕੇ ਬਹੁਤ ਜ਼ਿਆਦਾ ਇਕੱਠ ਸੀਗਾ।
ਹਾਂ, ਅੱਜ ਲਾਸਟ ਨੇ ਕਰਕੇ ਵੱਧ ਇਕੱਠ ਆ, ਸਹੀ ਗੱਲ ਆ। ਠੀਕ ਆ ਜੀ, ਧੰਨਵਾਦ।